ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਕੀ ਕਹਿਣਾ ਚਾਹੋਗੇ ਯੂਜ਼ਰਸ ਨੂੰ, ਵਿਊਅਰਸ ਨੂੰ, ਜਿਹੜਾ ਤੇਲ Mustard oil ਯੂਜ਼ ਕਰਦੇ ਨੇ ਜਿਹੜੇ ਘਰਾਂ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ?
ਵੀਰੇ, ਅਸੀਂ ਪੰਜਾਬੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਛੋਟਾ ਜਿਹਾ ਇਹ ਉਪਰਾਲਾ ਕੀਤਾ ਕਿ ਆਪਣੀਆਂ ਸਿਹਤਾਂ ਜਿੱਦਾਂ ਕਹਿੰਦੇ ਖਰਾਬ ਹੋ ਰਹੇ ਆ, ਆਪਾਂ ਕੈਮੀਕਲ ਵਾਲੀਆਂ ਚੀਜ਼ਾਂ ਖਾ ਕੇ ਬਿਮਾਰ ਹੋ ਰਹੇ ਹਾਂ। ਆਪਾਂ ਆਪਣੇ ਅੱਖੀਂ ਦੇਖੋ, ਚੀਜ਼ ਬਿਨਾਂ ਮਿਲਾਵਟ ਤੋਂ ਲਓ, ਦੋ ਪੈਸੇ ਵੱਧ ਲਾ ਦਿਓ। ਅਤੇ ਇਹੀ ਆਪਾਂ ਕਹਿੰਦੇ ਹਾਂ ਕਿ ਵੀ ਸ਼ੁੱਧ ਚੀਜ਼ਾਂ ਖਾਵਾਂਗੇ ਤਾਂ ਆਪਣੀ ਸਿਹਤ ਤੰਦਰੁਸਤ ਰਹੂਗੀ। ਅਸੀਂ ਛੋਟਾ ਜਿਹਾ ਇੱਕ ਉਪਰਾਲਾ ਕੀਤਾ, ਰਲ ਮਿਲ ਕੇ ਤੁਸੀਂ ਵੀ ਸਹਿਯੋਗ ਦਿਓ, ਅਸੀਂ ਵੀ ਦਈਏ। ਅਸੀਂ ਤੇਲ ਦਾ ਉਪਰਾਲਾ ਕੀਤਾ, ਤੁਸੀਂ ਕੋਈ ਹੋਰ ਕਰੋ, ਤੁਸੀਂ ਹੋਰ ਉਪਰਾਲਾ ਕਰੋ, ਸਬਜ਼ੀਆਂ ਹੋ ਗਈਆਂ ਜਾਂ ਹੋਰ ਕਿੰਨੀਆਂ ਚੀਜ਼ਾਂ, ਦੁੱਧ ਹੋ ਗਿਆ, ਦਹੀਂ ਹੋ ਗਿਆ, ਸਾਰੇ ਜਾਣੇ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ ਜੇ ਆਪਾਂ ਮਿਹਨਤ ਕਰੀਏ।
ਤੁਹਾਡਾ ਬਹੁਤ ਵਧੀਆ ਲੱਗਿਆ ਮੈਨੂੰ ਜਿਵੇਂ ਤੁਸੀਂ ਮੈਸੇਜ ਦਿੱਤਾ। ਇਸ ਮੈਸੇਜ ਜ਼ਰੀਏ ਮੈਂ ਤਾਂ ਕਹਿੰਦਾ ਕਿ ਹਰ ਇੱਕ ਪੰਜਾਬੀ ਨੂੰ ਇਸੇ ਤਰ੍ਹਾਂ ਆਪਣੇ ਘਰ ਘਰ ਵਿੱਚ, ਪੂਰੇ ਪੰਜਾਬ ਵਿੱਚ, ਪਿੰਡਾਂ ਵਿੱਚ ਵੀ ਛੋਟੇ ਰੁਜ਼ਗਾਰ ਸ਼ੁਰੂ ਕਰਨੇ ਚਾਹੀਦੇ ਆ, ਜਿਸ ਨਾਲ ਉਹਨਾਂ ਨੂੰ ਪੰਜਾਬ ਛੱਡ ਕੇ ਬਾਹਰ ਨਹੀਂ ਜਾਣਾ ਪਵੇ।
ਹਾਂਜੀ ਵੀਰੇ, ਬਿਲਕੁਲ ਲੋੜ ਨਹੀਂ ਹੈ। ਜੇ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤਾਂ ਪਿਆਰ ਵੀ ਬਣਿਆ ਰਹਿੰਦਾ ਪਰਿਵਾਰ ਦੇ ਵਿੱਚ। ਅਸੀਂ ਇਸੇ ਕਰਕੇ ਨਾਲ ਥੋੜ੍ਹਾ ਆਟਾ ਵੀ ਰੱਖਿਆ ਹੋਇਆ ਵੀ ਪਿਓਰ ਆਟਾ ਵੀ ਖਾਓ। ਇੱਕ ਖਲ ਰੱਖੀ ਹੋਈ ਹੈ, ਜੇ ਆਪਾਂ ਪਸ਼ੂਆਂ ਨੂੰ ਪਿਓਰ ਪਾਵਾਂਗੇ ਤਾਂ ਉਹ ਦੁੱਧ ਵੀ ਆਪਾਂ ਨੂੰ ਸਹੀ ਦੇਣਗੇ। ਦੇਖੋ ਕਿੰਨੀਆਂ ਮਿਲਾਵਟਾਂ ਚੱਲ ਰਹੀਆਂ। ਮੈਂ ਕਹਿੰਦੀ ਮਿਲਾਵਟਾਂ ਨੂੰ ਛੱਡ ਕੇ, ਬੇਈਮਾਨੀਆਂ ਨੂੰ ਛੱਡ ਕੇ ਥੋੜ੍ਹਾ ਜਿਹਾ ਆਪਾਂ ਸੱਚ ਦੇ ਰਾਹ 'ਤੇ ਚੱਲੀਏ ਅਤੇ ਦੇਖੋ ਜ਼ਿੰਦਗੀ ਕਿੰਨੀ ਖੁਸ਼ ਹੁੰਦੀ ਹੈ। ਬਾਕੀ ਸਾਰੇ ਪੰਜਾਬੀ ਵੀਰ, ਆਪਾਂ ਇਹ ਨਹੀਂ ਕਹਿੰਦੇ ਕਿ ਮਾੜੇ, ਬਹੁਤ ਵਧੀਆ ਸਾਰੇ, ਪਰ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ, ਆਪਣੇ ਬੱਚਿਆਂ ਨੂੰ ਇਸ ਪਾਸੇ ਲਿਆਉਣ ਦੀ ਲੋੜ ਆ। ਜੇ ਆਪਾਂ ਖੁਦ ਮਾਂ ਪਿਓ ਮਿਹਨਤ ਕਰਾਂਗੇ ਤਾਂ ਬੱਚੇ ਵੀ ਆਪਣੇ ਇਸ ਪਾਸੇ ਆਉਣਗੇ। ਜੇ ਆਪਾਂ ਹੱਕ ਸੱਚ ਦਾ ਖਾਵਾਂਗੇ ਤਾਂ ਜ਼ਿੰਦਗੀ ਬੇਈਮਾਨੀ ਨਾਲੋਂ ਬਹੁਤ ਕਿਤੇ ਜ਼ਿਆਦਾ ਵਧੀਆ।
ਉਹ ਵੀ ਤੁਹਾਨੂੰ ਦੇਖਣਗੇ ਤਾਂ ਉਹ ਵੀ ਘੱਟੋ ਘੱਟ ਕੁਰੀਤੀਆਂ ਤੋਂ ਦੂਰ ਰਹਿਣਗੇ, ਹੈ ਨਾ?
ਜੀ ਵੀਰੇ।
ਅਤੇ ਮੈਂ ਇੱਕ ਨਾ ਪਿੱਛੇ ਪਿੰਡ ਵਿੱਚ ਗਿਆ ਅਤੇ ਉੱਥੇ ਉਹਨਾਂ ਨੇ ਕੀਤਾ ਕਿਚਨ ਗਾਰਡਨ ਸਟਾਰਟ ਕੀਤੇ ਹੋਏ ਨੇ। ਹਰ ਇੱਕ ਪਿੰਡ ਵਿੱਚ ਉੱਥੇ ਕੀ ਕੀ ਕੀਤਾ ਜਾਂਦਾ, ਕਿਸੇ ਨੇ ਗੋਭੀ ਉਗਾ ਲਈ, ਕਿਸੇ ਨੇ ਆਪਣੇ ਕੁਛ, ਕੋਈ ਕੁਛ ਵੀ ਉਗਾ ਲਿਆ, ਇੱਕ ਦੂਜੇ ਨਾਲ ਸ਼ੇਅਰਿੰਗ ਕਰਦੇ ਸਬਜ਼ੀਆਂ। ਇਸ ਤਰ੍ਹਾਂ ਵੀ ਕਰਨਾ ਚਾਹੀਦਾ ਨਾ, ਇਸ ਤਰ੍ਹਾਂ ਦੇ ਬਿਜ਼ਨਸ ਸਾਨੂੰ ਕਰਨੇ ਚਾਹੀਦੇ ਨੇ।
ਬਿਲਕੁਲ ਵੀਰੇ, ਸਬਜ਼ੀਆਂ ਤੋਂ ਲੈ ਕੇ ਮੈਂ ਕਹਿੰਦੀ ਆਪਾਂ ਕਿਸੇ ਵੀ ਚੀਜ਼ 'ਚ ਕਰ ਸਕਦੇ ਹਾਂ ਤਾਂ ਉਹ ਕਰੋ।
ਅਤੇ ਇਸ ਤੋਂ ਇਲਾਵਾ ਹੋਰ ਕੀ ਮੈਸੇਜ ਹੈ ਤੁਹਾਡਾ ਆਉਣ ਜਾਂਦੇ ਹੋਏ ਲੋਕਾਂ ਨੂੰ, ਜਿਹੜੇ ਅਗਰ ਤੁਹਾਡੇ ਕੋਲੋਂ ਅਗਰ ਤੇਲ ਬਾਏ ਕਰਨਾ ਚਾਹਣਗੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਵੀਰੇ, ਉਹਨਾਂ ਨੂੰ ਅਸੀਂ ਇਹੀ ਕਹਿੰਦੇ ਹਾਂ, ਜੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਨਾ, ਜੇ ਅਸੀਂ ਆਪਣੀ ਸ਼ਰਧਾ ਭਾਵਨਾ ਰੱਖਦੇ ਹਾਂ ਇਸ ਚੀਜ਼ 'ਚ ਵੀ ਪੰਜਾਬ ਆਪਣਾ ਬਚੇ, ਵੀ ਪੰਜਾਬ ਸ਼ੁੱਧ ਚੀਜ਼ਾਂ ਖਾਵੇ, ਤਾਂ ਉਹ ਵੀ ਸਾਡਾ ਸਾਥ ਦੇਣਗੇ ਤਾਂ ਆਪਣਾ ਕੰਮ ਚੱਲਣਾ। ਦੇਖੋ, ਸਾਰੇ ਰਲ ਮਿਲ ਕੇ ਇੱਕ ਦੂਜੇ ਨੂੰ ਆਪਾਂ ਉੱਪਰ ਚੱਕ ਸਕਦੇ ਹਾਂ। ਨਾਲੇ ਤਾਂ ਆਪਣੀ ਸਿਹਤ ਤੰਦਰੁਸਤ ਰਹੂਗੀ, ਨਾਲੇ ਸਾਡੀ ਮਿਹਨਤ ਸਾਨੂੰ ਮਿਲੂਗੀ।
ਠੀਕ ਹੈ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Maha Punjab U.S.A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਸਰਦਾਰ ਹਰਬੰਸ ਸਿੰਘ ਜੀ ਕੋਲ। ਇਹਨਾਂ ਵੱਲੋਂ ਇੱਕ ਦੇਸੀ ਤਰੀਕੇ ਨਾਲ ਤੇਲ ਕੱਢਣ ਦਾ ਇੱਕ ਆਪਣਾ ਕੋਹਲੂ ਸਟਾਰਟ ਕੀਤਾ। ਇਸ ਨੂੰ ਕੀ ਕਹਿੰਦੇ, ਇਹਨਾਂ ਨੂੰ ਪੁੱਛਾਂਗੇ ਇਸ ਨੂੰ ਕੀ ਕਹਿੰਦੇ ਨੇ, ਇਹ ਪੂਰਾ ਪ੍ਰੋਸੈਸ ਵਿੱਚ ਕੀ ਕੀ ਇਹ ਇਹਨਾਂ ਦਾ ਯੋਗਦਾਨ ਹੈ।
ਸਪੈਨਰ।
ਸਭ ਤੋਂ ਪਹਿਲੇ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਭਾਅ ਜੀ, ਅਸੀਂ ਕੋਹਲੂ ਦੀ ਇੱਕ ਸਪੈਨਰ ਇਹਨੂੰ ਬੋਲਦੇ ਜੀ, ਸਪੈਨਰ ਲਾਇਆ ਜੀ। ਅਸੀਂ ਨਾਲ ਆਪਣਾ ਜੋਬ ਕਰਕੇ ਪਾਰਟ ਟਾਈਮ ਕੰਮ ਸ਼ੁਰੂ ਕੀਤਾ ਜੀ। ਉਸ ਤੋਂ ਬਾਅਦ ਅਸੀਂ ਪਾਰਟ ਟਾਈਮ ਕਰਕੇ ਵੀ ਇਹ ਵੀ ਜੇ ਕਹਿੰਦੇ ਇਕੱਠਾ ਲੈਣਾ ਹੋਵੇ, ਫਿਰ 10 ਲੀਟਰ ਇਕੱਠਾ ਸਪਲਾਈ ਕਰ ਦਾਂਗੇ, ਸ਼ਹਿਰ ਦੇ ਵਿੱਚ ਕਿਤੇ ਵੀ ਹੋਵੇ ਲੁਧਿਆਣੇ ਦੇ। ਅਤੇ ਜੇ ਅਗਰ ਛੋਟਾ ਲੈਣਾ ਹੋਵੇ, ਫਿਰ ਸਾਨੂੰ ਇੱਥੇ ਆ ਕੇ ਦੁਕਾਨ 'ਤੇ ਹੀ ਲੈਣਾ ਪੈਣਾ ਤੁਹਾਨੂੰ ਜੀ। ਅਤੇ ਹਾਂਜੀ, ਇਹ ਨਾਲ ਸਪੈਨਰ ਦੇ ਨਾਲ ਅਸੀਂ ਕੋਹਲੂ ਆਪਣਾ ਫਿਲਟਰ ਲਾਇਆ ਜੀ ਅਤੇ ਸ਼ੁੱਧ 14 ਜਾਲੀਆਂ ਦਾ ਜੀ ਦੇ ਨਾਲ ਫਿਲਟਰ ਕਰਦਾ ਜੀ।
ਠੀਕ ਹੈ। ਇਹ ਜੋ ਜੀ ਜਿਹੜਾ ਪ੍ਰੋਸੈਸ ਹੈ, ਤੁਸੀਂ ਕਦੋਂ ਸਟਾਰਟ ਕੀਤਾ ਸੀ?
ਇਹ ਜੀ ਤੁਹਾਨੂੰ ਤੀਜਾ ਮਹੀਨਾ ਹੋ ਚੱਲਿਆ ਜੀ ਹੁਣ।
ਤੀਜਾ ਮਹੀਨਾ ਹੋ ਗਿਆ।
ਹਾਂਜੀ।
ਰਿਸਪੌਂਸ ਕਿਵੇਂ ਦਾ ਆ ਰਿਹਾ ਤੁਹਾਨੂੰ?
ਰਿਸਪੋਂਸ ਠੀਕ ਆ ਜੀ, ਲੱਗ ਰਿਹਾ ਜੀ ਤੇਲ ਵਧੀਆ ਜੀ। ਹਾਂਜੀ, ਲੋਕ ਵਧੀਆ ਰਿਸਪੋਂਸ ਦੇ ਰਹੇ ਆ। ਵਧੀਆ ਚੀਜ਼ ਆ ਜੀ, ਪਿਓਰ ਆ ਜੀ ਬਿਲਕੁਲ, ਕੋਈ ਇਹਦੇ 'ਚ ਨਹੀਂ ਉਹ ਹੇਰਾ ਫੇਰੀ ਜੀ, ਜਮਾਂ ਪਿਓਰ ਆ ਜੀ, ਸਾਹਮਣੇ ਕੱਢ ਕੇ ਦਿੰਦੇ ਆ ਜੀ।
ਮੈਂ ਕੈਮਰਾਮੈਨ ਦਿਖਾਉਣਾ ਚਾਹਾਂਗਾ ਕਿ ਇਸ 'ਤੇ ਵੀਡੀਓ ਤੋਂ ਚਲਾਈ ਦਿਖਾਈ ਜਾਵੇ ਕਿ ਇਸ ਤਰ੍ਹਾਂ ਇਹ ਤੇਲ ਕੱਢਦੇ ਨੇ। ਤੇਲ ਕੱਢਣ ਤੋਂ ਬਾਅਦ ਇਸ ਨੂੰ ਫਿਲਟਰ ਵੀ ਇਸ ਮਸ਼ੀਨ ਦੇ ਜ਼ਰੀਏ ਫਿਲਟਰ ਵੀ ਕਰਦੇ ਨੇ। ਇਸ ਮਸ਼ੀਨ ਵਿੱਚ ਤੁਸੀਂ 14 ਤਰ੍ਹਾਂ ਦੇ ਫਿਲਟਰ, ਕਿੰਨੇ ਤਰ੍ਹਾਂ ਦੇ ਫਿਲਟਰ?
14 ਜਾਲੀਆਂ ਜੀ, ਬਿਲਕੁਲ 14 ਜਾਲੀਆਂ ਜੀ, ਬਿਲਕੁਲ ਪਿਓਰ ਜਮਾਂ ਸਾਫ਼ ਕਰਕੇ ਤੇਲ ਮਾਰਦੀਆਂ ਜੀ ਇਹਦੇ 'ਚ। ਅਸੀਂ ਕੈਨ 'ਚ ਪਾਉਂਦੇ, ਉੱਥੋਂ ਫਿਰ ਆਪਣਾ ਪੈਕਿੰਗ ਕਰਕੇ ਅਤੇ ਅੱਗੇ ਭਰ ਕੇ ਬੋਤਲ ਰੱਖੀ।
ਤੇ ਤੁਸੀਂ ਦੇਖ ਸਕਦੇ ਹੋ ਇਸ ਵਿੱਚ ਇਹ 14 ਜਾਲੀਆਂ ਦੇ ਜ਼ਰੀਏ ਤੇਲ ਕੱਢਣ ਤੋਂ ਬਾਅਦ, ਫਿਲਟਰ ਕਰਨ ਤੋਂ ਬਾਅਦ ਇਸ ਮਸ਼ੀਨ ਵਿੱਚ ਆਦਾ, ਫਿਰ ਇਹ ਇਹਨਾਂ ਬੋਤਲਾਂ ਵਿੱਚ ਪੈਕਿੰਗ ਕਰਕੇ ਸਪਲਾਈ ਕਰਦੇ ਆ। ਅਤੇ ਇਸ ਤੋਂ ਇਲਾਵਾ ਹੋਰ ਤੁਹਾਡਾ ਨੰਬਰ ਕੀ ਹੈ? ਅਗਰ ਇਹ ਲੋਕ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਉਹ ਕਿਵੇਂ ਬਾਏ ਕਰੇਗਾ ਤੁਹਾਡਾ ਇਹ?
ਹਾਂਜੀ, ਮੇਰਾ ਨੰਬਰ ਹੈ 8360769619 ਅਤੇ ਮੇਰੀ ਵਾਈਫ ਦਾ ਨੰਬਰ ਹੈਗਾ 8437440480 ਜੀ।
ਅਗਰ ਇਸ ਤੋਂ ਇਲਾਵਾ ਹੋਰ ਕਿਸੇ ਨੇ ਬੋਲੀ ਵਿੱਚ ਲੈਣਾ ਹੋਵੇ, ਉਹਨਾਂ ਨੂੰ ਕੋਈ ਡਿਸਕਾਊਂਟ ਵੀ ਦੇ ਸਕਦੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਸਰ੍ਹੋਂ ਬਹੁਤ ਜ਼ਿਆਦਾ ਮਹਿੰਗੀ ਹੈ ਜੀ। ਵੈਸੇ ਅਸੀਂ ਕੋਈ ਗੱਲ ਨਹੀਂ, ਅਸੀਂ ਫਿਰ ਵੀ ਤੁਹਾਡਾ ਮਾਣ ਰੱਖਾਂਗੇ। ਜੇ ਬੰਦਾ ਇੱਥੇ ਆਊਗਾ, ਉਹਨਾਂ ਦਾ ਅਸੀਂ ਵੱਧ ਤੋਂ ਵੱਧ ਮਾਣ ਕਰਾਂਗੇ। ਕੋਈ ਗੱਲ ਨਹੀਂ ਜੀ, ਅਸੀਂ ਦੇ ਦਾਂਗੇ, ਕੋਈ ਗੱਲ ਨਹੀਂ, ਥੋੜ੍ਹਾ ਰਿਸਪੋਂਸ ਵੀ ਥੋੜ੍ਹਾ ਕਰਨਾ ਦੇ ਦਾਂਗੇ ਤੁਹਾਨੂੰ।
ਮੈਂ ਦੇਖਿਆ ਕਿ ਲੋਕ ਕਹਿੰਦੇ ਕਿ ਪੰਜਾਬੀ ਕੰਮ ਨਹੀਂ ਕਰਦੇ। ਮੈਂ ਤਾਂ ਤੁਸੀਂ ਦੇਖ ਰਿਹਾ, ਤੁਸੀਂ ਸਾਰੀ ਫੈਮਿਲੀ ਲੱਗੀ ਹੋਈ ਹੈ ਕੰਮ ਕਰਨ ਲਈ, ਠੀਕ ਹੈ ਜੀ। ਇਹ ਇਸ ਤਰ੍ਹਾਂ ਤੁਸੀਂ ਇਸ ਧਾਰਨਾ ਨੂੰ ਤੁਸੀਂ ਗਲਤ ਸਾਬਤ ਕਰ ਦਿੱਤਾ ਹੈ ਨਾ।
ਹਾਂਜੀ, ਜੇ ਫਿਰ ਉੱਦਾਂ ਹੀ ਜੇ ਜੀਓ ਜੀ ਕਰਾਂਗੇ ਤਾਂ ਹੀ ਟਾਈਮ ਪਾਸ ਹੁੰਦਾ ਜੀ। ਤੁਹਾਨੂੰ ਪਤਾ ਮਹਿੰਗਾਈ ਇੰਨੇ, ਹੁਣ ਪੈਸੇ ਵੀ ਇੱਥੇ ਇੰਨੇ ਲਾਏ ਆ ਜੀ ਕੰਮ 'ਤੇ, ਅਤੇ ਰਾਜਸਥਾਨ ਤੋਂ ਸਰ੍ਹੋਂ ਮੰਗਵਾਉਂਦੇ ਆ ਜੀ ਅਤੇ ਇੱਥੇ ਲੁਧਿਆਣੇ ਦੀ ਸਰ੍ਹੋਂ ਮੰਗਵਾਈ ਆ ਜੀ। ਫਿਰ ਆਪ ਵੀ ਜਾ ਕੇ ਲਿਆਈ ਦੀ ਇੱਥੇ, ਆਪ ਵੀ ਉਹਨੂੰ ਸਾਫ਼ ਕਰਕੇ ਫਿਰ ਕੋਹਲੂ 'ਤੇ ਲਿਆ ਕੇ ਚਾੜੀ ਦੀ ਹੈ ਜੀ।
ਜਿਹੜੀਆਂ ਤੁਹਾਡੀਆਂ ਪੈਕਿੰਗ ਆਏ, ਕਿੰਨੇ ਕਿੰਨੇ ਸਾਈਜ਼ ਦੀਆਂ ਪੈਕਿੰਗ ਆਏ?
ਇਹ ਭਾਅ ਜੀ ਸਾਡੀ 5 ਲੀਟਰ ਦੀ ਪੈਕਿੰਗ ਆ, ਇਹ ਹੈਗੀ 2 ਲੀਟਰ ਦੀ, ਆਹ ਹੈਗੀ 1 ਲੀਟਰ ਦੀ ਜੀ।
ਹਾਂਜੀ।
ਸਾਡੇ ਕੋਲ ਅੱਧਾ ਕਿੱਲੋ ਦੀ ਵੀ ਹੈਗੀ ਆ ਜੀ ਅਤੇ ਪਾਈਆ ਦੀ ਪੈਕਿੰਗ ਵੀ ਹੈਗੀ ਜੀ।
ਇਹ ਛੋਟੇ ਸ਼ੋਪਕੀਪਰ ਲਈ ਤਿਆਰ ਕਰ ਰਹੇ ਹੋ ਜਾਂ ਹਰ ਕਿਸੇ ਲਈ ਤਿਆਰ ਕਰ ਰਹੇ ਹੋ ਕਿ ਤੁਹਾਡੇ ਕੋਲ ਆ ਕੇ ਲੈ ਜਾ ਸਕਦਾ ਹੈ?
ਹਾਂਜੀ, ਹਰ ਕਿਸੇ ਲਈ ਵੀ, ਜਿਹੜਾ ਮਰਜ਼ੀ ਆ ਸਾਡੇ ਤੋਂ ਜਿੰਨੇ ਜਿੰਨੇ ਦੀ ਪੈਕਿੰਗ ਮੰਗਦਾ, ਉਨੇ ਦੀ ਦੇ ਦਾਂਗੇ ਜੀ, ਸਪਲਾਈ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਇਸ ਤੋਂ ਇਲਾਵਾ ਹੋਰ ਕੀ ਤੁਸੀਂ ਕਹਿਣਾ ਚਾਹੋਗੇ?
ਇਹ ਤਾਂ ਇਹ ਜੀ, ਅਸੀਂ ਮਤਲਬ ਵੀ ਆਪਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਹਨਤ ਨਾਲ, ਬੱਚਿਆਂ ਨੂੰ ਸਾਰਿਆਂ ਨੂੰ ਨਾਲ ਲਾਇਆ ਜੀ। ਮਿਹਨਤ ਇਹ 'ਚ ਹੈਗੀ ਆ ਅਤੇ ਪਰ ਸਾਡੇ ਤੋਂ ਵੱਧ ਤੋਂ ਵੱਧ ਸਾਨੂੰ ਰਿਸਪੋਂਸ ਦੇਣ ਲੋਕ।
ਠੀਕ ਹੈ।
ਹਾਂ।
ਤੇ ਜਿਹੜੇ ਜਿਹੜੇ ਕੰਮ ਨਹੀਂ ਕਰਦੇ, ਜਿਹੜੇ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਨਹੀਂ ਜੀ, ਅਸੀਂ ਤਾਂ ਆਪ ਤਾਂ ਬਹੁਤ ਮਿਹਨਤ ਕਰਦੇ ਹਾਂ ਜੀ। ਜਿੱਦਾਂ ਵੀ ਹੈਗਾ ਜੋਬ ਕਰੀਦੀ ਆ, ਫਿਰ 7 ਵਜੇ ਆ ਕੇ ਇੱਧਰ ਅਤੇ 9 ਵਜੇ ਤੱਕ ਇੱਥੇ, 10 ਵਜੇ ਤੱਕ ਆਪ ਕੰਮ 'ਚ ਕਰੀਦਾ ਜੀ। ਫਿਰ 10 ਵਜੇ ਘਰੇ ਜਾ ਕੇ ਪਈਦਾ ਬਸ ਜੀ, ਵਿਹਲੇ ਹੋ ਕੇ ਜੀ। ਉਹ ਤੋਂ ਬਾਅਦ ਫਿਰ ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਪੰਜਾਬ ਛੱਡ ਕੇ ਜਾਣ ਦੀ ਲੋੜ ਹੈ ਸਾਨੂੰ, ਅਗਰ ਅਸੀਂ ਇਸ ਤਰ੍ਹਾਂ ਮਿਹਨਤ ਕਰਨੀ ਸ਼ੁਰੂ ਕਰ ਦਈਏ ਕਿ ਪ੍ਰਵਾਸੀ ਹੈ ਜੋ ਸਾਡਾ ਇੱਥੇ, ਉਹ ਵੀ ਵੱਧ ਤੋਂ ਵੱਧ ਬਾਹਰੋਂ ਆ ਕੇ ਆਪਣਾ ਜ਼ੀਰੋ ਤੋਂ ਆ ਕੇ ਸ਼ੁਰੂ ਕੰਮ ਕਰਦੇ ਨੇ ਅਤੇ ਉਹ ਬਹੁਤ ਵਧੀਆ ਆਪਣੇ ਆਪ ਨੂੰ ਸਟੈਬਲਿਸ਼ ਕਰਦੇ, ਵਧੀਆ ਵਧੀਆ ਘਰ ਬਣਾਏ ਹੋਏ ਉਹਨਾਂ ਨੇ ਉੱਥੇ ਲੁਧਿਆਣੇ ਵਿੱਚ, ਪੰਜਾਬ ਵਿੱਚ ਆ ਕੇ।
ਨਹੀਂ।
ਤਾਂ ਇਹ ਪੰਜਾਬੀਆਂ ਨੂੰ ਵੀ ਇਹ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ?
ਹਾਂਜੀ, ਜ਼ਰੂਰ ਜੀ, ਪੰਜਾਬੀਆਂ ਨੂੰ ਜ਼ਰੂਰ ਕਰਨਾ ਚਾਹੀਦਾ ਆਪਣੀ ਮਿਹਨਤ ਵੀ। ਇਹ ਨਹੀਂ ਸੋਚੋ ਵੀ ਜਾਂ ਉਹਨੇ ਘੱਟ ਕੰਮ ਕਰ ਲਿਆ ਜਾਂ ਮੈਂ ਉਹ ਤੋਂ ਘੱਟ ਕਰ ਰਿਹਾ ਜਾਂ ਵੱਧ ਕਰ ਰਿਹਾ, ਵੀ ਆਪ ਦਾ ਜਿੰਨੀ ਵੀ ਹੈਗਾ ਆਪਦੀ ਦਿਲੋਂ ਮਿਹਨਤ ਕਰੋ ਜੀ, ਪਰਮਾਤਮਾ ਸਾਰਾ ਕੁਛ ਦਿੰਦਾ ਜੀ।
ਸਾਰੇ ਪੰਜਾਬੀਆਂ ਨੂੰ ਚਾਹੀਦਾ ਕਿ ਇੱਥੇ ਵੱਧ ਤੋਂ ਵੱਧ ਕੰਮ ਕਰਨ, ਆਪਣੇ ਲੋਕ ਰਹਿੰਦੇ ਹੋਏ ਉਹਨਾਂ ਦਾ ਵੀ ਕੰਮ ਸੈੱਟ ਹੋ ਸਕਦਾ ਹੈ।
ਵੱਧ ਤੋਂ ਵੱਧ। ਹਾਂਜੀ, ਕੰਮ ਸੈੱਟ ਨਹੀਂ ਜੀ, ਵੇਖੋ ਜੀ, ਮਿਹਨਤ ਦੇ ਨਾਲ ਹੀ ਕੰਮ ਸੈੱਟ ਹੋਣਾ ਜੀ। ਆਪਣੀ ਮਿਹਨਤ ਕਰੋ, ਕੋਈ ਗੱਲ ਨਹੀਂ, ਪਰਮਾਤਮਾ ਸਾਰਾ ਕੁਛ ਦਿੰਦਾ ਜੀ ਸਭ ਨੂੰ ਜੀ।
ਕਿੰਨਾ ਕੁ ਕਮਾ ਲੈਂਦੇ ਹੋ ਇਸ ਰੋਜ਼ਗਾਰ ਵਿੱਚ? ਤੁਹਾਡਾ ਘਰ ਦਾ ਗੁਜ਼ਾਰਾ ਹੋ ਸਕਦਾ ਇੰਨੇ ਕੰਮ ਨਾਲ?
ਹਾਂਜੀ, ਹੋ ਜਾਂਦਾ ਜੀ, ਪਰਮਾਤਮਾ ਦੇ ਬਸ ਇਹੀ ਆ ਜੀ, ਮਤਲਬ ਸਾਹਿਬ ਸਿਦਕ ਵੀ ਚਾਹੀਦਾ ਬੰਦੇ ਨੂੰ ਅਤੇ ਬਸ ਹੁਣ ਵਧੀਆ ਟਾਈਮ ਪਾਸ ਹੋ ਰਿਹਾ ਜੀ। ਹਾਂ ਹਾਂ।
ਵਧੀਆ ਟਾਈਮ ਪਾਸ ਹੋ ਜਾਂਦਾ। ਸੋ ਦੋਸਤੋ, ਅਗਰ ਤੁਸੀਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਅਗਰ ਤੁਸੀਂ ਤੇਲ ਨੂੰ ਬਾਏ ਕਰਨਾ ਚਾਹੁੰਦੇ ਹੋ, Mustard oil ਹੈ ਇਹ, Mustard oil ਨੂੰ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਆਨਲਾਈਨ ਬਾਏ ਕਰਨਾ ਚਾਹੁੰਦੇ ਹੋ, ਇਹਨਾਂ ਦਾ ਨੰਬਰ ਇਹਨਾਂ ਦੀ ਸਕਰੀਨ 'ਤੇ ਦਿੱਤਾ ਗਿਆ, ਸਕਰੀਨ 'ਤੇ ਦਿੱਤਾ ਗਿਆ। ਸਕਰੀਨ 'ਤੇ ਜਾ ਕੇ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕੁਝ ਪੁੱਛਣਾ ਹੋਵੇ ਤਾਂ ਇਹਨਾਂ ਨਾਲ ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਪੰਜਾਬੀ ਵੀਰ ਦਾ ਕੰਮ ਬਹੁਤ ਵਧੀਆ ਚੱਲ ਸਕੇ। ਇੱਥੇ ਰਹਿੰਦੇ ਹੋਏ, ਦੇਸ਼ ਵਿੱਚ ਰਹਿੰਦੇ ਹੋਏ ਆਪਣੇ ਆਪਣੇ ਇੱਕ ਰੋਜ਼ਗਾਰ ਨੂੰ, ਆਪਣੇ ਘਰ ਦੀ ਫੈਮਿਲੀ ਨੂੰ ਚਲਾਉਣ ਵਿੱਚ ਇਹਨਾਂ ਦੀ ਮਦਦ ਹੋ ਸਕੇ। ਧੰਨਵਾਦ।
ਧੰਨਵਾਦ।